ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੀ ਧੁੱਪ ਖਿੜਕੀਆਂ ਦੇ ਵਿੱਚ ਦੀ ਅੰਦਰ ਆ ਰਹੀ ਸੀ। ਘਰ ਵਿੱਚ ਅਲੱਗ ਹੀ ਕਿਸਮ ਦਾ ਮਾਹੌਲ ਸੀ। ਸਤਿੰਦਰ ਦਾ ਛੋਟਾ ਪੁੱਤਰ ਜੋ ਵਿਦੇਸ਼ ਪੜ੍ਹਾਈ ਕਰਨ ਗਿਆ ਹੋਇਆ ਸੀ, ਉਸ ਲਈ ਬਹੁਤ ਉੱਚੇ ਖਾਨਦਾਨ ਦਾ ਰਿਸ਼ਤਾ ਆਇਆ ਸੀ। ਸਤਿੰਦਰ ਕਿਸੇ ਵੀ ਹਾਲ ਵਿੱਚ ਇਹ ਰਿਸ਼ਤਾ ਆਪਣੇ ਹੱਥੋਂ ਜਾਣ ਨਹੀਂ ਦੇਣਾ ਚਾਹੁੰਦੀ ਸੀ। ਇਸ ਲਈ ਕੁੜੀ ਵਾਲਿਆਂ ਦੀ ਖਾਤਰਦਾਰੀ ਵਿੱਚ ਉਹ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ ਸੀ। ਉਹ ਸਵੇਰ ਤੋਂ ਆਪਣੀ ਵੱਡੀ ਨੂੰਹ 'ਤੇ ਹੁਕਮ ਝਾੜ ਰਹੀ ਸੀ, "ਗੁਰਵਿੰਦਰ, ਇੱਥੋਂ ਸਫਾਈ ਨਹੀਂ ਕੀਤੀ, ਇੱਥੇ ਧੂਲ ਜੰਮੀ ਪਈ ਆ," ਵਗੈਰਾ-ਵਗੈਰਾ। ਗੁਰਵਿੰਦਰ ਬਿਨਾਂ ਬੋਲੇ ਸਾਰਾ ਕੰਮ ਕਰ ਰਹੀ ਸੀ। ਸਫਾਈ ਦਾ ਕੰਮ ਮੁਕਾ ਕੇ ਉਹ ਰਸੋਈ ਵਿੱਚ ਚਲੀ ਗਈ। "ਹਾਏ ਰੱਬਾ, ਸੋਫਿਆਂ ਉੱਪਰੋਂ ਤਾਂ ਮਿੱਟੀ ਝਾੜੀ ਹੀ ਨਹੀਂ," ਕਹਿੰਦੇ ਹੋਏ ਸਤਿੰਦਰ ਸੋਫਿਆਂ ਦੀ ਸਫਾਈ ਕਰਨ ਲੱਗ ਪਈ। "ਗੁਰਵਿੰਦਰ, ਜਲਦੀ-ਜਲਦੀ ਹੱਥ ਚਲਾ, ਜੇਕਰ ਸਬਜ਼ੀਆਂ ਬਣ ਗਈਆਂ ਤਾਂ ਖੀਰ ਵੀ ਬਣਾ ਲੈ। ਤੂੰ ਤਾਂ ਹਾਲੇ ਪੂਰੀਆਂ ਲਈ ਆਟਾ ਵੀ ਨਹੀਂ ਗੁੰਨ੍ਹਿਆ, ਕੀ ਕਰ ਰਹੀ ਆਂ ਤੂੰ?" ਗੁਰਵਿੰਦਰ ਆਪਣੇ ਦੁਪੱਟੇ ਨਾਲ ਪਸੀਨਾ ਪੂੰਝਦੀ ਹੋਈ ਕਹਿਣ ਲੱਗੀ, "ਹਾਂਜੀ ਮਾਂ ਜੀ, ਬੱਸ ਹੁਣ ਆਟਾ ਹੀ ਗੁੰਨ੍ਹਦੀ ਹਾਂ।" ਸਤਿੰਦਰ ਰਸੋਈ ਵਿੱਚ ਖੜ੍ਹ ਕੇ ਸਾਰੇ ਪਾਸਿਓਂ ਰਸੋਈ ਨੂੰ ਚੈੱਕ ਕਰਨ ਲੱਗੀ। ਗੁਰਵਿੰਦਰ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਸਾਰਾ ਕੁਝ ਠੀਕ-ਠਾਕ ਨਿਬੜ ਜਾਵੇ, ਕਿਉਂਕਿ ਉਹ ਜਾਣਦੀ ਸੀ ਜੇਕਰ ਕੋਈ ਊਚ-ਨੀਚ ਹੋ ਗਈ ਤਾਂ ਹਰ ਵਾਰ ਉਸ ਦੀ ਸੱਸ ਉਸ ਨੂੰ ਵੀ ਖਰੀਆਂ-ਖੋਟੀਆਂ ਸੁਣਾਵੇਗੀ। ਕੁੜੀ ਵਾਲਿਆਂ ਦੇ ਆਉਣ ਦਾ ਟਾਈਮ ਹੋ ਗਿਆ ਸੀ, ਪਰ ਵਿਚਾਰੀ ਗੁਰਵਿੰਦਰ ਨੂੰ ਫੁਰਸਤ ਹੀ ਨਹੀਂ ਮਿਲੀ ਸੀ ਕਿ ਉਹ ਜਾ ਕੇ ਆਪਣੇ ਕੱਪੜੇ ਬਦਲ ਲਵੇ। ਡੋਰ ਬੈਲ ਵੱਜੀ ਤਾਂ ਸਤਿੰਦਰ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। "ਆਓ ਆਓ, ਕਦੋਂ ਤੋਂ ਤੁਹਾਡਾ ਰਾਹ ਵੇਖ ਰਹੇ ਹਾਂ," ਸਤਿੰਦਰ ਨੇ ਕਹਿੰਦੇ ਹੋਏ ਹੱਥ ਜੋੜ ਕੇ ਕੁੜੀ ਵਾਲਿਆਂ ਦਾ ਸਵਾਗਤ ਕੀਤਾ। ਕੁੜੀ ਵਾਲਿਆਂ ਵਿੱਚ ਕੁੜੀ ਦੇ ਮੰਮੀ-ਡੈਡੀ, ਚਾਚਾ-ਚਾਚੀ ਅਤੇ ਮਾਮਾ-ਮਾਮੀ ਆਏ ਹੋਏ ਸੀ। ਉਹ ਸੋਫਿਆਂ ਉੱਪਰ ਬੈਠ ਕੇ ਚਾਰੇ ਪਾਸਿਆਂ ਤੋਂ ਘਰ ਨੂੰ ਵੇਖਣ ਲੱਗੇ। ਉਹਨਾਂ ਦੀ ਅਮੀਰੀ ਉਹਨਾਂ ਦੇ ਕੱਪੜਿਆਂ ਤੋਂ ਸਾਫ਼ ਦਿਖਾਈ ਦੇ ਰਹੀ ਸੀ। ਗੁਰਵਿੰਦਰ ਪਹਿਲਾਂ ਪਾਣੀ ਲੈ ਕੇ ਆਈ ਅਤੇ ਫਿਰ ਉਹਨਾਂ ਲਈ ਚਾਹ ਬਣਾਉਣ ਲੱਗੀ। ਸਵੇਰ ਤੋਂ ਭੱਜ-ਦੌੜ ਕਰਦੀ ਦੀ ਉਸ ਦੀ ਹਾਲਤ ਵਿਗੜ ਗਈ ਸੀ। ਸਵੇਰ ਤੋਂ ਘਰ ਦੇ ਕੰਮਕਾਰ ਕਰਦੀ ਹੋਈ ਉਸ ਦੇ ਕੱਪੜੇ ਥੋੜ੍ਹੇ ਮੈਲੇ ਹੋ ਚੁੱਕੇ ਸੀ। ਕੁੜੀ ਵਾਲਿਆਂ ਵਿੱਚੋਂ ਕੁੜੀ ਦੀ ਮਾਂ ਅਤੇ ਚਾਚੀ ਕਹਿਣ ਲੱਗੀਆਂ, "ਇਹ ਕੌਣ ਹੈ?" ਕੁੜੀ ਦੀ ਮਾਮੀ ਨੇ ਕਿਹਾ, "ਇਹ ਘਰ ਦੀ ਨੌਕਰਾਣੀ ਹੋਵੇਗੀ।" ਸਤਿੰਦਰ ਨੇ ਜਦੋਂ ਇਹ ਸੁਣਿਆ ਤਾਂ ਉਹ ਕਹਿਣ ਲੱਗੀ, "ਨਹੀਂ ਨਹੀਂ, ਇਹ ਮੇਰੀ ਵੱਡੀ ਨੂੰਹ ਗੁਰਵਿੰਦਰ ਹੈ।" ਕੁੜੀ ਵਾਲੇ ਇੱਕਦਮ ਹੱਕੇ-ਬੱਕੇ ਰਹਿ ਗਏ ਅਤੇ ਝੂਠਾ-ਮੂਠਾ ਮੁਸਕਰਾਉਂਦੇ ਹੋਏ ਕਹਿਣ ਲੱਗੇ, "ਓ, ਅੱਛਾ, ਸਾਨੂੰ ਤਾਂ ਲੱਗਿਆ ਸੀ ਇਹ ਘਰ ਦੀ।" ਕਹਿੰਦੇ-ਕਹਿੰਦੇ ਉਹ ਚੁੱਪ ਹੋ ਗਏ। ਗੁਰਵਿੰਦਰ ਚੁੱਪਚਾਪ ਸਾਰਿਆਂ ਲਈ ਚਾਹ ਨਾਸ਼ਤਾ ਪਰੋਸਣ ਲੱਗੀ। ਕੁੜੀ ਵਾਲੇ ਅਮੀਰ ਘਰਾਣੇ ਦੀ ਉਮੀਦ ਲੈ ਕੇ ਆਏ ਸੀ, ਪਰ ਇੱਥੇ ਤਾਂ ਗੁਰਵਿੰਦਰ ਦੀ ਹਾਲਤ ਨੌਕਰਾਣੀਆਂ ਵਰਗੀ ਲੱਗ ਰਹੀ ਸੀ। ਸਤਿੰਦਰ ਗੱਲ ਨੂੰ ਬਦਲਦੀ ਹੋਈ ਕਹਿਣ ਲੱਗੀ, "ਕੀ ਕਰਾਂ, ਮੇਰੀ ਨੂੰਹ ਨੂੰ ਕੰਮ ਨਾਲ ਬਹੁਤ ਪਿਆਰ ਹੈ, ਇਸ ਨੂੰ ਤਾਂ ਆਰਾਮ ਕਰਨਾ ਹੀ ਨਹੀਂ ਆਉਂਦਾ।"
ਕੁੜੀ ਦੀ ਮਾਂ ਨੇ ਕਿਹਾ, "ਪਰ ਸਾਡੀ ਕੁੜੀ ਤਾਂ ਬਿਲਕੁਲ ਕੰਮ ਨਹੀਂ ਕਰਨਾ ਚਾਹੁੰਦੀ।" ਸਤਿੰਦਰ ਕਹਿਣ ਲੱਗੀ, "ਕੋਈ ਗੱਲ ਨਹੀਂ, ਗੁਰਵਿੰਦਰ ਨੂੰ ਤਾਂ ਆਪ ਹੀ ਕੰਮ ਕਰਨ ਦਾ ਸ਼ੌਕ ਹੈ, ਪਰ ਇੱਥੇ ਤੁਹਾਡੀ ਕੁੜੀ ਨੂੰ ਕੋਈ ਤਕਲੀਫ਼ ਨਹੀਂ ਹੋਵੇਗੀ।" ਕੁੜੀ ਵਾਲਿਆਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ, ਪਰ ਉਹ ਚੁੱਪਚਾਪ ਨਾਸ਼ਤਾ ਕਰਨ ਲੱਗੇ। ਸਤਿੰਦਰ ਇਸ ਰਿਸ਼ਤੇ ਨੂੰ ਕਿਸੇ ਵੀ ਹਾਲ ਵਿੱਚ ਹੱਥੋਂ ਨਹੀਂ ਗਵਾਉਣਾ ਚਾਹੁੰਦੀ ਸੀ। ਉਸਨੇ ਮਾਹੌਲ ਠੀਕ ਕਰਨ ਦੀ ਕੋਸ਼ਿਸ਼ ਜਾਰੀ ਰੱਖੀ। ਕੁੜੀ ਦੇ ਡੈਡੀ ਨੇ ਪੁੱਛਿਆ, "ਤੁਹਾਡਾ ਬੇਟਾ ਕਦੋਂ ਆਉਣ ਵਾਲਾ ਹੈ ਇੰਡੀਆ?" ਸਤਿੰਦਰ ਨੇ ਮੁਸਕਰਾਉਂਦੇ ਹੋਏ ਕਿਹਾ, "ਬੱਸ ਤੁਸੀਂ ਇਹ ਸਮਝੋ ਕਿ ਉਹ ਇੱਕ ਮਹੀਨੇ ਤੱਕ ਆ ਹੀ ਜਾਏਗਾ।" ਕੁਝ ਹੋਰ ਗੱਲਾਂ ਕਰਨ ਤੋਂ ਬਾਅਦ ਕੁੜੀ ਵਾਲੇ ਉੱਠ ਖੜ੍ਹੇ ਹੋਏ। ਸਤਿੰਦਰ ਕਹਿਣ ਲੱਗੀ, "ਮੈਨੂੰ ਪੂਰੀ ਉਮੀਦ ਹੈ ਕਿ ਇਹ ਰਿਸ਼ਤਾ ਹੋ ਜਾਵੇਗਾ, ਪਰ ਅੱਗੇ ਤੁਹਾਡਾ ਫੈਸਲਾ ਹੈ।" ਕੁੜੀ ਵਾਲੇ ਥੋੜ੍ਹਾ ਮੁਸਕਰਾਏ ਅਤੇ ਉੱਥੋਂ ਚਲੇ ਗਏ। ਜਿਵੇਂ-ਜਿਵੇਂ ਸ਼ਾਮ ਢਲ ਰਹੀ ਸੀ, ਉਵੇਂ-ਉਵੇਂ ਹੀ ਸਤਿੰਦਰ ਦੇ ਮਨ ਵਿੱਚ ਬੇਚੈਨੀ ਵਧ ਰਹੀ ਸੀ, ਕਿਉਂਕਿ ਕੁੜੀ ਵਾਲਿਆਂ ਵੱਲੋਂ ਕੋਈ ਜਵਾਬ ਨਹੀਂ ਸੀ ਆਇਆ। ਹੁਣ ਉਸ ਦਾ ਸਬਰ ਜਵਾਬ ਦੇਣ ਲੱਗਿਆ। ਉਹ ਵਾਰ-ਵਾਰ ਫੋਨ ਵੱਲ ਵੇਖ ਰਹੀ ਸੀ। ਫਿਰ ਉਸਨੇ ਖੁਦ ਹੀ ਵਿਚੋਲੇ ਨੂੰ ਫੋਨ ਕੀਤਾ ਤੇ ਪੁੱਛਣ ਲੱਗੀ ਕਿ ਕੁੜੀ ਵਾਲਿਆਂ ਨੇ ਕੀ ਕਿਹਾ ਹੈ। ਵਿਚੋਲਿਆਂ ਨੇ ਕਿਹਾ ਕਿ ਮੈਨੂੰ ਇਹ ਸਭ ਕੁਝ ਕਹਿੰਦੇ ਹੋਏ ਚੰਗਾ ਤਾਂ ਨਹੀਂ ਲੱਗ ਰਿਹਾ, ਪਰ ਕੁੜੀ ਵਾਲਿਆਂ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਹੈ। "ਪਰ ਕਿਉਂ?" ਸਤਿੰਦਰ ਬੋਲੀ। "ਭੈਣ ਜੀ, ਉਹ ਕਹਿੰਦੇ ਨੇ ਕਿ ਤੁਸੀਂ ਆਪਣੀ ਵੱਡੀ ਨੂੰਹ ਨੂੰ ਨੌਕਰਾਣੀ ਬਣਾ ਕੇ ਰੱਖਿਆ ਹੈ, ਤਾਂ ਛੋਟੀ ਨਾਲ ਵੀ ਇਹੋ ਜਿਹਾ ਹੀ ਸਲੂਕ ਕਰੋਗੇ?" "ਇਹ ਕੀ ਬਕਵਾਸ ਹੈ? ਅਸੀਂ ਗੁਰਵਿੰਦਰ ਨੂੰ ਨੌਕਰਾਣੀ ਕਦੋਂ ਬਣਾਇਆ ਹੈ?" ਉੱਚੀ ਆਵਾਜ਼ ਵਿੱਚ ਸਤਿੰਦਰ ਕਹਿਣ ਲੱਗੀ। ਵਿਚੋਲਾ ਕਹਿਣ ਲੱਗਾ, "ਭੈਣ ਜੀ, ਮੈਂ ਕੀ ਕਹਾਂ, ਕੁੜੀ ਵਾਲਿਆਂ ਨੇ ਜੋ ਕਹਿ ਦਿੱਤਾ, ਜੋ ਵੇਖਿਆ ਉਹੀ ਬੋਲੇ ਆ। ਉਹਨਾਂ ਨੇ ਕਿਹਾ ਕਿ ਅਜਿਹੇ ਘਰ ਵਿੱਚ ਸਾਡੀ ਧੀ ਖੁਸ਼ ਨਹੀਂ ਰਹਿ ਸਕੇਗੀ।" ਸਤਿੰਦਰ ਗੁੱਸੇ ਨਾਲ ਕਹਿਣ ਲੱਗੀ, "ਇਹ ਸਭ ਇਸ ਮਨਹੂਸ ਗੁਰਵਿੰਦਰ ਦੀ ਵਜ੍ਹਾ ਨਾਲ ਹੋਇਆ ਹੈ। ਜੇਕਰ ਇਹ ਥੋੜ੍ਹਾ ਢੰਗ ਨਾਲ ਤਿਆਰ ਹੋ ਜਾਂਦੀ ਤਾਂ ਇਹ ਨੌਬਤ ਹੀ ਨਾ ਆਉਂਦੀ।" ਸਤਿੰਦਰ ਸਿਰ ਫੜ ਕੇ ਸੋਫੇ ਉੱਪਰ ਬੈਠ ਗਈ। ਉਸੇ ਵੇਲੇ ਉਸਦਾ ਵੱਡਾ ਮੁੰਡਾ ਮਨਵੀਰ ਘਰ ਵਿੱਚ ਆਇਆ ਅਤੇ ਉਸਨੇ ਵੇਖਿਆ ਕਿ ਮਾਂ ਪਰੇਸ਼ਾਨ ਲੱਗ ਰਹੀ ਹੈ। ਉਹ ਸਤਿੰਦਰ ਨੂੰ ਪੁੱਛਣ ਲੱਗਿਆ, "ਕੀ ਹੋਇਆ ਮਾਂ?" ਸਤਿੰਦਰ ਗੁੱਸੇ ਨਾਲ ਬੋਲੀ ਅਤੇ ਕਹਿਣ ਲੱਗੀ, "ਜਦੋਂ ਤੱਕ ਗੁਰਵਿੰਦਰ ਸਾਡੀ ਜ਼ਿੰਦਗੀ ਵਿੱਚ ਰਹੇਗੀ, ਉਦੋਂ ਤੱਕ ਨਾ ਤਾਂ ਇਸ ਘਰ ਦੇ ਹਾਲਾਤ ਬਦਲਣਗੇ ਅਤੇ ਨਾ ਹੀ ਮੇਰੀ ਤਬੀਅਤ ਠੀਕ ਰਹੇਗੀ।" ਮਨਵੀਰ ਹੈਰਾਨ ਹੋ ਕੇ ਪੁੱਛਣ ਲੱਗਿਆ, "ਹੁਣ ਕੀ ਹੋਇਆ ਮਾਂ?" ਸਤਿੰਦਰ ਗੁੱਸੇ ਵਿੱਚ ਬੋਲੀ, "ਬਹੁਤ ਵਧੀਆ ਰਿਸ਼ਤਾ ਆਇਆ ਸੀ ਛੋਟੇ ਲਈ, ਕੁੜੀ ਵਾਲਿਆਂ ਨੇ ਮਨ੍ਹਾ ਕਰ ਦਿੱਤਾ। ਉਹਨਾਂ ਨੇ ਇਹ ਕਹਿ ਕੇ ਰਿਸ਼ਤਾ ਠੁਕਰਾ ਦਿੱਤਾ ਸੀ ਕਿ ਇਸ ਘਰ ਵਿੱਚ ਵੱਡੀ ਨੂੰਹ ਨੂੰ ਨੌਕਰਾਣੀਆਂ ਵਾਂਗ ਰੱਖਿਆ ਜਾਂਦਾ ਹੈ। ਇਹ ਸਭ ਤੇਰੀ ਪਤਨੀ ਦੇ ਕਰਕੇ ਹੋਇਆ ਹੈ।
ਮਨਵੀਰ ਪੁੱਛਣ ਲੱਗਿਆ। "ਕੀ? ਗੁਰਵਿੰਦਰ ਦੀ ਵਜ੍ਹਾ ਨਾਲ? ਪਰ ਕਿਉਂ?" "ਤੈਨੂੰ ਕੀ ਦੱਸਾਂ ਮਨਵੀਰ, ਇਹ ਕਿਸ ਹਾਲ ਵਿੱਚ ਉਹਨਾਂ ਦੇ ਸਾਹਮਣੇ ਆਈ। ਇਸ ਨੂੰ ਤਾਂ ਕੱਪੜੇ ਤੱਕ ਨਹੀਂ ਪਹਿਨਣੇ ਆਉਂਦੇ। ਇਸ ਨੂੰ ਤਾਂ ਥੋੜ੍ਹੀ ਜਿਹੀ ਵੀ ਅਕਲ ਨਹੀਂ ਆ।" ਕੁੜੀ ਵਾਲੇ ਉੱਚੇ ਖਾਨਦਾਨ ਦੇ ਸੀ ਅਤੇ ਗੁਰਵਿੰਦਰ ਨੌਕਰਾਣੀਆਂ ਵਾਂਗ ਉਹਨਾਂ ਦੇ ਸਾਹਮਣੇ ਘੁੰਮਦੀ ਰਹੀ। ਇੱਕ ਨੂੰਹ ਦੇ ਪਹਿਰਾਵੇ ਅਤੇ ਰਹਿਣ-ਸਹਿਣ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਉਸ ਦੇ ਸਹੁਰੇ ਅਮੀਰ ਅਤੇ ਪੜ੍ਹੇ-ਲਿਖੇ ਹਨ। ਪੁੱਤਰ, ਹੁਣ ਤਾਂ ਤੂੰ ਹੀ ਕੁਝ ਕਰ ਸਕਦਾ ਹੈਂ। ਜੇਕਰ ਇਸ ਘਰ ਦੀ ਇੱਜ਼ਤ ਬਣਾ ਕੇ ਰੱਖਣੀ ਹੈ ਤਾਂ ਇਸ ਦੀ ਅਕਲ ਟਿਕਾਣੇ ਲਿਆਉਣੀ ਪਵੇਗੀ। ਮਨਵੀਰ ਬਿਨਾਂ ਕੁਝ ਬੋਲੇ ਕਾਹਲੀ ਨਾਲ ਆਪਣੇ ਕਮਰੇ ਵੱਲ ਗਿਆ ਅਤੇ ਉਸਨੇ ਗੁੱਸੇ ਵਿੱਚ ਜ਼ੋਰ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਗੁਰਵਿੰਦਰ ਨੇ ਕਿਹਾ, "ਆ ਗਏ ਤੁਸੀਂ? ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।" ਜਦੋਂ ਗੁਰਵਿੰਦਰ ਰਸੋਈ ਵੱਲ ਜਾਣ ਲੱਗੀ ਤਾਂ ਮਨਵੀਰ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਰੋਕ ਲਿਆ ਅਤੇ ਧੱਕਾ ਦਿੰਦੇ ਹੋਏ ਪਿੱਛੇ ਵੱਲ ਸੁੱਟ ਦਿੱਤਾ। ਇਸ ਤੋਂ ਪਹਿਲਾਂ ਕਿ ਉਹ ਇਸ ਦਾ ਕਾਰਨ ਪੁੱਛਦੀ, ਮਨਵੀਰ ਕੁੜੱਤਣ ਭਰੇ ਸ਼ਬਦਾਂ ਵਿੱਚ ਕਹਿਣ ਲੱਗਿਆ, "ਤੂੰ ਇਹ ਕੀ ਹੁਲੀਆ ਬਣਾ ਰੱਖਿਆ ਹੈ? ਸਾਡੇ ਵਿਆਹ ਨੂੰ ਸਿਰਫ਼ ਇੱਕ ਸਾਲ ਹੋਇਆ ਹੈ ਤੇ ਤੂੰ ਆਪਣੇ ਆਪ ਨੂੰ ਵੇਖ, ਸ਼ੀਸ਼ੇ ਵਿੱਚ ਖੜ੍ਹ ਕੇ ਵੇਖ, ਕਿਸੇ ਵਿਧਵਾ ਵਾਂਗ ਲੱਗ ਰਹੀ ਹੈਂ।" ਗੁਰਵਿੰਦਰ ਕਹਿਣ ਲੱਗੀ, "ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ?" "ਹੋਰ ਕੀ ਕਰਾਂ ਮੈਂ? ਤੈਨੂੰ ਤਾਂ ਜ਼ਰਾ ਵੀ ਅਕਲ ਨਹੀਂ ਕਿ ਕਿਸੇ ਦੇ ਸਾਹਮਣੇ ਕਿਵੇਂ ਆਉਣਾ ਚਾਹੀਦਾ ਹੈ।" ਗੁਰਵਿੰਦਰ ਨੇ ਪੁੱਛਿਆ, "ਇਸ ਤੋਂ ਤੁਹਾਡਾ ਕੀ ਮਤਲਬ ਹੈ?" "ਮਤਲਬ? ਅੱਛਾ ਤੂੰ ਇੰਨੀ ਛੋਟੀ ਬੱਚੀ ਹੈਂ ਕਿ ਤੈਨੂੰ ਇਸ ਦਾ ਮਤਲਬ ਵੀ ਨਹੀਂ ਪਤਾ। ਤੈਨੂੰ ਇਹ ਨਹੀਂ ਪਤਾ ਕਿ ਜਦੋਂ ਕੋਈ ਬਾਹਰੋਂ ਆਵੇ ਤਾਂ ਤਿਆਰ ਹੋ ਕੇ ਰਹਿਣਾ ਚਾਹੀਦਾ ਹੈ। ਲੋਕਾਂ ਨੂੰ ਤਾਂ ਇਹੀ ਲੱਗੇਗਾ ਨਾ ਕਿ ਅਸੀਂ ਤੈਨੂੰ ਢੰਗ ਨਾਲ ਖਾਣ-ਪਹਿਨਣ ਨਹੀਂ ਦਿੰਦੇ।" ਗੁਰਵਿੰਦਰ ਦੀਆਂ ਅੱਖਾਂ ਵਿੱਚ ਇਹ ਸਭ ਕੁਝ ਸੁਣ ਕੇ ਹੰਝੂ ਆ ਗਏ। "ਮਨਵੀਰ, ਮੈਂ ਸਵੇਰ ਤੋਂ ਕੰਮ ਵਿੱਚ ਲੱਗੀ ਹੋਈ ਸੀ। ਮੈਂ ਨਵੇਂ ਕੱਪੜੇ ਪ੍ਰੈੱਸ ਕਰਕੇ ਰੱਖੇ ਹੋਏ ਸੀ, ਪਰ ਘਰ ਵਿੱਚ ਕੰਮ ਹੀ ਇੰਨਾ ਸੀ ਕਿ ਮੈਨੂੰ ਕੱਪੜੇ ਬਦਲਣ ਦਾ ਮੌਕਾ ਹੀ ਨਾ ਮਿਲਿਆ।" ਮਨਵੀਰ ਗੁੱਸੇ ਨਾਲ ਚੀਕਦਾ ਹੋਇਆ ਕਹਿਣ ਲੱਗਿਆ। "ਘਰ ਦੇ ਕੰਮ ਕਰਨਾ ਤੇਰੀ ਜ਼ਿੰਮੇਵਾਰੀ ਹੈ। ਤੂੰ ਕੀ ਚਾਹੁੰਦੀ ਹੈਂ ਕਿ ਤੇਰੀ ਸੇਵਾ ਵਾਸਤੇ ਇੱਥੇ ਨੌਕਰ ਖੜ੍ਹੇ ਹੋਣ? ਘਰ ਦੇ ਜੋ ਵੀ ਕੰਮ ਨੇ ਉਹ ਤਾਂ ਤੈਨੂੰ ਖੁਦ ਹੀ ਕਰਨੇ ਪੈਣਗੇ। ਇਸ ਦਾ ਮਤਲਬ ਇਹ ਨਹੀਂ ਕਿ ਬਾਹਰ ਵਾਲੇ ਲੋਕਾਂ ਸਾਹਮਣੇ ਤੂੰ ਸਾਡੀ ਬੇਇੱਜ਼ਤੀ ਕਰਵਾਵੇਂ। ਤੇਰੀ ਵਜ੍ਹਾ ਨਾਲ ਅੱਜ ਛੋਟੇ ਵਾਸਤੇ ਆਇਆ ਇੰਨਾ ਵਧੀਆ ਰਿਸ਼ਤਾ ਹੱਥੋਂ ਖੁੰਝ ਗਿਆ।" ਗੁਰਵਿੰਦਰ ਹੈਰਾਨ ਸੀ ਕਿਉਂਕਿ ਜਦੋਂ ਤੋਂ ਉਸ ਦਾ ਵਿਆਹ ਹੋਇਆ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਉਹ ਸਿਰਫ਼ ਆਪਣੀ ਸੱਸ ਅਤੇ ਘਰਵਾਲੇ ਦੇ ਇਸ਼ਾਰਿਆਂ 'ਤੇ ਨੱਚ ਰਹੀ ਸੀ, ਫਿਰ ਵੀ ਉਸ ਨੂੰ ਹੀ ਬੁਰਾ-ਭਲਾ ਕਿਹਾ ਜਾਂਦਾ ਸੀ।
ਗੁਰਵਿੰਦਰ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਗੁਰਵਿੰਦਰ ਦਾ ਹੋਰ ਕੋਈ ਵੀ ਭੈਣ-ਭਰਾ ਨਹੀਂ ਸੀ। ਇਸ ਲਈ ਉਹ ਆਪਣੇ ਮਾਤਾ-ਪਿਤਾ ਨੂੰ ਆਪਣੀ ਹਾਲਤ ਬਾਰੇ ਦੱਸ ਕੇ ਤਕਲੀਫ਼ ਨਹੀਂ ਦੇਣਾ ਚਾਹੁੰਦੀ ਸੀ। ਇਸ ਗੱਲ ਦਾ ਫਾਇਦਾ ਉਸਦੀ ਸੱਸ ਅਤੇ ਉਸਦਾ ਪਤੀ ਉਠਾ ਰਹੇ ਸੀ। ਗੁਰਵਿੰਦਰ ਦੀ ਸੱਸ ਸਾਰਾ ਦਿਨ ਉਸ 'ਤੇ ਹੁਕਮ ਝਾੜਦੀ ਰਹਿੰਦੀ ਅਤੇ ਰਾਤ ਹੁੰਦੇ ਹੀ ਉਸਦੇ ਪਤੀ ਕੋਲ ਉਸਦੀਆਂ ਸ਼ਿਕਾਇਤਾਂ ਦਾ ਪਿਟਾਰਾ ਖੋਲ੍ਹ ਦਿੰਦੀ। ਮਨਵੀਰ ਕਦੇ ਵੀ ਗੁਰਵਿੰਦਰ ਦੀ ਗੱਲ ਨਹੀਂ ਸੀ ਸੁਣਦਾ, ਬੱਸ ਜੋ ਕੁਝ ਉਹਦੀ ਮਾਂ ਦੱਸਦੀ ਸੀ, ਉਹ ਉਸੇ ਨੂੰ ਹੀ ਸੱਚ ਮੰਨ ਲੈਂਦਾ ਸੀ। ਕਈ ਮਹੀਨਿਆਂ ਤੋਂ ਗੁਰਵਿੰਦਰ ਨੂੰ ਉਸਦੇ ਪੇਕੇ ਵੀ ਨਹੀਂ ਸੀ ਜਾਣ ਦਿੱਤਾ ਗਿਆ। ਇੱਕ ਦਿਨ ਜਦੋਂ ਗੁਰਵਿੰਦਰ ਨੇ ਆਪਣੇ ਪੇਕੇ ਜਾਣ ਦੀ ਗੱਲ ਕੀਤੀ ਸੀ ਤਾਂ ਮਨਵੀਰ ਨੇ ਉਸਨੂੰ ਕਿਹਾ ਸੀ ਕਿ ਹੁਣ ਇਹੀ ਤੇਰਾ ਘਰ ਹੈ ਅਤੇ ਤੂੰ ਇੱਥੇ ਹੀ ਰਹਿਣਾ ਹੈ। ਗੁਰਵਿੰਦਰ ਜਦੋਂ ਵੀ ਆਪਣੀ ਮਾਂ ਨੂੰ ਫੋਨ ਕਰਦੀ ਤਾਂ ਸਤਿੰਦਰ ਕੋਲ ਖੜ੍ਹ ਜਾਂਦੀ ਸੀ ਅਤੇ ਥੋੜ੍ਹੀ ਗੱਲ ਕਰਨੀ ਹੁੰਦੀ ਸੀ। ਗੁਰਵਿੰਦਰ ਸੋਚਾਂ ਵਿੱਚ ਡੁੱਬੀ ਹੋਈ ਸੀ ਕਿ ਉਸਦੀ ਸੱਸ ਦੀ ਆਵਾਜ਼ ਆਈ, "ਗੁਰਵਿੰਦਰ, ਕੀ ਤੂੰ ਰਸੋਈ ਵਿੱਚ ਜਾ ਕੇ ਸੌਂ ਗਈ ਹੈਂ? ਮਨਵੀਰ ਕਦੋਂ ਦਾ ਡਾਈਨਿੰਗ ਟੇਬਲ 'ਤੇ ਬੈਠਾ ਤੇਰੀ ਉਡੀਕ ਕਰ ਰਿਹਾ ਹੈ।" ਉਸ ਨੇ ਜਲਦੀ ਨਾਲ ਖਾਣਾ ਟੇਬਲ ਉੱਤੇ ਲਗਾ ਦਿੱਤਾ। ਅਗਲੇ ਦਿਨ ਗੁਰਵਿੰਦਰ ਸਵੇਰੇ ਉੱਠ ਕੇ ਆਪਣੇ ਘਰ ਦੇ ਕੰਮ ਨਿਪਟਾ ਰਹੀ ਸੀ ਤਾਂ ਉਸਦੀ ਸੱਸ ਨੇ ਕਿਹਾ, "ਅੱਜ ਅਸੀਂ ਮੇਰੀ ਸਹੇਲੀ ਦੇ ਘਰ ਪ੍ਰੋਗਰਾਮ 'ਤੇ ਜਾਣਾ ਹੈ, ਤੂੰ ਕੋਈ ਚੰਗੇ ਕੱਪੜੇ ਪਾ ਕੇ ਤਿਆਰ ਹੋ ਜਾਈਂ। ਮੇਰੀ ਇੱਜ਼ਤ ਦਾ ਸਵਾਲ ਹੈ।" ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਗੁਰਵਿੰਦਰ ਸੁੰਨ ਹੋ ਗਈ, ਕਿਉਂਕਿ ਕੱਲ੍ਹ ਦੀਆਂ ਕੌੜੀਆਂ ਗੱਲਾਂ ਉਸਦੇ ਮਨ ਵਿੱਚ ਹਾਲੇ ਵੀ ਘੁੰਮ ਰਹੀਆਂ ਸਨ। ਗੁਰਵਿੰਦਰ ਨੇ ਸਿਰ ਹਿਲਾ ਕੇ ਹਾਂ ਵਿੱਚ ਜਵਾਬ ਦਿੱਤਾ। ਪ੍ਰੋਗਰਾਮ 'ਤੇ ਜਾਣ ਲਈ ਗੁਰਵਿੰਦਰ ਨੇ ਬਹੁਤ ਹੀ ਸੋਹਣਾ ਸੂਟ ਪਾ ਕੇ ਹਲਕਾ ਜਿਹਾ ਮੇਕਅਪ ਵੀ ਕਰ ਲਿਆ, ਪਰ ਉਸਦਾ ਚਿਹਰਾ ਹਾਲੇ ਵੀ ਉਦਾਸ ਸੀ। ਜਦੋਂ ਮਨਵੀਰ ਕਮਰੇ ਵਿੱਚ ਆਇਆ ਤਾਂ ਗੁਰਵਿੰਦਰ ਨੇ ਪੁੱਛਿਆ, "ਮੈਂ ਕਿਵੇਂ ਲੱਗ ਰਹੀ ਹਾਂ?" ਮਨਵੀਰ ਕਹਿਣ ਲੱਗਿਆ, "ਠੀਕ ਲੱਗ ਰਹੀ ਆਂ।" ਸਤਿੰਦਰ ਉਹਨਾਂ ਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, "ਪੁੱਤਰ, ਤੂੰ ਜਲਦੀ ਨਾਲ ਤਿਆਰ ਹੋ ਜਾ, ਨਹੀਂ ਤਾਂ ਅਸੀਂ ਲੇਟ ਹੋ ਜਾਵਾਂਗੇ।" ਸਤਿੰਦਰ ਨੇ ਜਦੋਂ ਗੁਰਵਿੰਦਰ ਵੱਲ ਵੇਖਿਆ ਤਾਂ ਕਹਿਣ ਲੱਗੀ, "ਅੱਜ ਫਿਰ ਤੂੰ ਇਹ ਘਟੀਆ ਜਿਹਾ ਸੂਟ ਪਾ ਲਿਆ। ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਆਪਣੇ ਪੇਕਿਆਂ ਤੋਂ ਲਿਆਂਦੇ ਹੋਏ ਸੂਟ ਨਾ ਪਾਇਆ ਕਰ। ਮੇਰੀ ਸਹੇਲੀ ਕੀ ਸੋਚੇਗੀ ਕਿ ਤੇਰੇ ਕੋਲ ਪਹਿਨਣ ਲਈ ਕੋਈ ਢੰਗ ਦੇ ਕੱਪੜੇ ਵੀ ਨਹੀਂ ਹਨ। ਜਲਦੀ-ਜਲਦੀ ਆਪਣਾ ਸੂਟ ਬਦਲ ਅਤੇ ਉਹ ਸੂਟ ਪਾ ਜਿਹੜਾ ਅਸੀਂ ਤੇਰੇ ਵਿਆਹ ਲਈ ਗੁਲਾਬੀ ਰੰਗ ਦਾ ਲਿਆਂਦਾ ਸੀ। ਅਤੇ ਆਪਣਾ ਵੱਡਾ ਹਾਰ ਵੀ ਪਹਿਨ ਲਾ।" "ਪਰ ਮੰਮੀ ਜੀ, ਗਹਿਣੇ ਤਾਂ ਤੁਹਾਡੇ ਕੋਲ ਨੇ।" "ਹਾਂ-ਹਾਂ, ਮੈਨੂੰ ਪਤਾ ਗਹਿਣੇ ਮੇਰੇ ਕੋਲ ਨੇ, ਮੈਂ ਸਾਂਭ ਕੇ ਹੀ ਰੱਖੇ ਆ।"
ਮਨਵੀਰ ਕਹਿਣ ਲੱਗਿਆ ਕਿ ਤੂੰ ਮਾਂ ਤੋਂ ਗਹਿਣੇ ਮੰਗ ਸਕਦੀ ਹੈਂ, ਪਰ ਤੂੰ ਤਾਂ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੀ ਹੈਂ ਕਿ ਅਸੀਂ ਅੱਜ ਤੱਕ ਤੈਨੂੰ ਕੁਝ ਵੀ ਨਹੀਂ ਦਵਾਇਆ। ਇੱਕ ਗੱਲ ਹੋਰ, ਆਪਣਾ ਆਹ ਮਾਹੌਲ ਠੀਕ ਕਰ ਲੈ, ਇਸ ਤਰ੍ਹਾਂ ਰੋਂਦੇ ਮੂੰਹ ਨਾਲ ਸਾਡੇ ਨਾਲ ਜਾਂਦੀ ਭੈੜੀ ਲੱਗੇਂਗੀ। ਗੁਰਵਿੰਦਰ ਨੇ ਕੱਪੜੇ ਚੇਂਜ ਕੀਤੇ ਅਤੇ ਗਹਿਣੇ ਵੀ ਪਹਿਨ ਲਏ ਅਤੇ ਚਿਹਰੇ ਉੱਪਰ ਝੂਠੀ ਜਿਹੀ ਮੁਸਕਰਾਹਟ ਲਿਆਂਦੀ। ਜਦੋਂ ਉਹ ਪ੍ਰੋਗਰਾਮ ਵਿੱਚ ਪਹੁੰਚੇ ਤਾਂ ਉਸਨੇ ਵੇਖਿਆ ਕਿ ਮਨਵੀਰ ਅਤੇ ਸਤਿੰਦਰ ਦਾ ਰਵੱਈਆ ਇੱਕਦਮ ਬਦਲ ਗਿਆ। ਸਤਿੰਦਰ ਨੇ ਆਪਣੀਆਂ ਸਹੇਲੀਆਂ ਨੂੰ ਕਿਹਾ, "ਦੇਖੋ, ਇਹ ਮੇਰੀ ਨੂੰਹ ਹੈ, ਬੜੀ ਹੀ ਸਮਝਦਾਰ ਤੇ ਸੰਸਕਾਰੀ ਹੈ।" ਮਨਵੀਰ ਵੀ ਕਹਿਣ ਲੱਗਿਆ ਕਿ ਗੁਰਵਿੰਦਰ, ਅੱਜ ਤੂੰ ਬਹੁਤ ਸੋਹਣੀ ਲੱਗ ਰਹੀ ਆਂ। ਗੁਰਵਿੰਦਰ ਇਸ ਝੂਠੇ ਦਿਖਾਵੇ ਤੋਂ ਹੈਰਾਨ ਹੋ ਰਹੀ ਸੀ। ਸਤਿੰਦਰ ਦੀਆਂ ਸਹੇਲੀਆਂ ਆਪਸ ਵਿੱਚ ਗੱਲਾਂ ਕਰਨ ਲੱਗੀਆਂ ਕਿ ਸਤਿੰਦਰ ਦੀ ਨੂੰਹ ਤਾਂ ਬਹੁਤ ਹੀ ਸੋਹਣੀ ਆ। ਇੱਕ ਜਣੀ ਕਹਿਣ ਲੱਗੀ, ਸਤਿੰਦਰ ਵੀ ਬਹੁਤ ਖਿਆਲ ਰੱਖਦੀ ਹੋਵੇਗੀ ਆਪਣੀ ਨੂੰਹ ਦਾ, ਵੇਖੋ ਕਿੰਨੇ ਵਧੀਆ ਤਰੀਕੇ ਨਾਲ ਆਪਣੀ ਨੂੰਹ ਨਾਲ ਗੱਲਬਾਤ ਕਰਦੀ ਆ। ਦੂਜੀ ਕਹਿਣ ਲੱਗੀ, ਇਸ ਦਾ ਸੂਟ ਤਾਂ ਦੇਖੋ, 5-7 ਹਜ਼ਾਰ ਦਾ ਤਾਂ ਹੋਵੇਗਾ। ਇੱਕ ਸਹੇਲੀ ਸਤਿੰਦਰ ਦੇ ਕੋਲ ਆ ਕੇ ਕਹਿਣ ਲੱਗੀ, ਤੇਰੀ ਨੂੰਹ ਤਾਂ ਬਹੁਤ ਹੀ ਸੋਹਣੀ ਹੈ। ਸਤਿੰਦਰ ਗਰਦਨ ਉੱਚੀ ਕਰਦੇ ਹੋਏ ਕਹਿਣ ਲੱਗੀ, ਜੇਕਰ ਕੁੜੀ ਸਹੁਰੇ ਘਰ ਹੱਸਦੀ ਖੇਡਦੀ ਰਹੇਗੀ ਤਾਂ ਉਸਦੇ ਚਿਹਰੇ ਉੱਤੇ ਮੁਸਕਾਨ ਆਵੇਗੀ ਹੀ। ਮੈਂ ਤਾਂ ਇਸ ਨੂੰ ਧੀਆਂ ਵਾਂਗ ਰੱਖਦੀ ਹਾਂ। ਮਨਵੀਰ ਦਾ ਕੀ ਕਹਾਂ, ਉਹ ਤਾਂ ਇਸ ਦੇ ਸਾਰੇ ਨਖਰੇ ਉਠਾਉਂਦਾ ਹੈ। ਸਤਿੰਦਰ ਫੇਰ ਕਹਿਣ ਲੱਗੀ, ਇਹ ਤਾਂ ਸਹੁਰੇ ਘਰ ਇੰਨੀ ਖੁਸ਼ ਹੈ ਕਿ ਪੇਕੇ ਜਾਣ ਦਾ ਨਾਂ ਹੀ ਨਹੀਂ ਲੈਂਦੀ। ਉਸਦੇ ਮਾਤਾ-ਪਿਤਾ ਤਾਂ ਉਹਨੂੰ ਰੋਜ਼ ਫੋਨ ਕਰਦੇ ਨੇ, ਪਰ ਇਹ ਤਾਂ ਆਪਣੇ ਪੇਕੇ ਘਰ ਜਾ ਕੇ ਰਾਜ਼ੀ ਹੀ ਨਹੀਂ। ਇਸ ਦਾ ਤਾਂ ਸਹੁਰੇ ਘਰ ਇੰਨਾ ਮਨ ਲੱਗਿਆ ਕਿ ਇਹ ਆਪਣੇ ਪੇਕਿਆਂ ਨੂੰ ਭੁੱਲ ਹੀ ਗਈ ਆ। ਸਤਿੰਦਰ ਦੀ ਸਹੇਲੀ ਨੇ ਕਿਹਾ, ਇਹ ਤਾਂ ਕਮਾਲ ਦੀ ਗੱਲ ਹੈ, ਨਹੀਂ ਤਾਂ ਅੱਜ-ਕੱਲ੍ਹ ਨੂੰਹਾਂ ਆਪਣੀਆਂ ਸੱਸਾਂ ਨਾਲ ਰਹਿਣਾ ਪਸੰਦ ਹੀ ਨਹੀਂ ਕਰਦੀਆਂ, ਪਰ ਤੇਰੀ ਨੂੰਹ ਤਾਂ ਤੇਰੇ ਨਾਲ ਰਹਿ ਕੇ ਬਹੁਤ ਖੁਸ਼ ਹੈ। ਸਤਿੰਦਰ ਦੀ ਸਹੇਲੀ ਨੇ ਕਿਹਾ, ਦੇਖਾਂ, ਤੇਰੀ ਨੂੰਹ ਦੇ ਤਾਂ ਗਹਿਣੇ ਵੀ ਬਹੁਤ ਭਾਰੇ ਨੇ, ਕੀ ਇਹ ਤੁਸੀਂ ਪਾਏ ਨੇ? ਹਾਂ ਹਾਂ, ਮੈਂ ਤਾਂ ਇਹਦੇ ਵਿਆਹ ਤੋਂ ਪਹਿਲਾਂ ਹੀ ਸੋਚ ਲਿਆ ਸੀ ਕਿ ਆਪਣੀ ਨੂੰਹ ਵਾਸਤੇ ਭਾਰੇ ਗਹਿਣੇ ਹੀ ਬਣਾਵਾਂਗੇ। ਗੁਰਵਿੰਦਰ ਇਹ ਸਾਰਾ ਕੁਝ ਸੁਣ ਰਹੀ ਸੀ। ਸਤਿੰਦਰ ਨੇ ਗਹਿਣੇ ਤਾਂ ਉਸ ਲਈ ਬਣਵਾਏ ਸਨ, ਪਰ ਅੱਜ ਇਹ ਪਹਿਲੀ ਵਾਰ ਸੀ ਜਦੋਂ ਉਸਨੇ ਇਹ ਗਹਿਣੇ ਗੁਰਵਿੰਦਰ ਨੂੰ ਪਹਿਨਣ ਲਈ ਦਿੱਤੇ ਸੀ। ਫਿਰ ਸਤਿੰਦਰ ਨੇ ਬੜੇ ਹੀ ਪਿਆਰ ਨਾਲ ਆਪਣੀ ਨੂੰਹ ਨੂੰ ਆਪਣੀਆਂ ਸਹੇਲੀਆਂ ਨਾਲ ਮਿਲਵਾਇਆ। ਥੋੜ੍ਹੇ ਟਾਈਮ ਬਾਅਦ ਸਤਿੰਦਰ ਨੇ ਗੁਰਵਿੰਦਰ ਨੂੰ ਕਿਹਾ, ਜਾ ਗੁਰਵਿੰਦਰ, ਖਾਣਾ ਖਾ ਲਓ, ਮਨਵੀਰ ਤੁਹਾਡੀ ਉਡੀਕ ਕਰ ਰਿਹਾ ਹੋਵੇਗਾ, ਉਹ ਇਕੱਲਾ ਖਾਣਾ ਨਹੀਂ ਖਾਵੇਗਾ। ਸਤਿੰਦਰ ਦੀ ਸਹੇਲੀ ਨੇ ਉਸਦੀ ਤਾਰੀਫ਼ ਕਰਦੇ ਹੋਏ ਕਿਹਾ, ਤੂੰ ਬਹੁਤ ਤਾਰੀਫ਼ ਦੇ ਕਾਬਲ ਹੈਂ, ਤੂੰ ਆਪਣੀ ਨੂੰਹ ਨੂੰ ਇੰਨਾ ਪਿਆਰ ਕਰਦੀ ਹੈਂ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਨੂੰਹ ਨੂੰ ਇੰਨਾ ਪਿਆਰ ਕਰਨਾ। ਸਤਿੰਦਰ ਇਹ ਸਭ ਸੁਣ ਕੇ ਕਹਿਣ ਲੱਗੀ, ਮੈਂ ਤਾਂ ਇਸ ਤੋਂ ਘਰ ਦਾ ਕੋਈ ਵੀ ਕੰਮ ਨਹੀਂ ਕਰਵਾਉਂਦੀ।
ਸਤਿੰਦਰ ਦੀ ਸਹੇਲੀ ਨੇ ਕਿਹਾ, "ਸਤਿੰਦਰ, ਕੀ ਘਰ ਦਾ ਕੰਮ ਫਿਰ ਤੂੰ ਖੁਦ ਕਰਦੀ ਹੈਂ?" "ਨਹੀਂ ਨਹੀਂ, ਮੈਂ ਨਹੀਂ ਕਰਦੀ। ਘਰ ਦੇ ਕੰਮ ਲਈ ਤਾਂ ਮੈਂ ਮਨਵੀਰ ਦੇ ਵਿਆਹ ਤੋਂ ਬਾਅਦ ਹੀ ਘਰ ਵਿੱਚ ਨੌਕਰਾਣੀ ਰੱਖ ਲਈ ਸੀ। ਮੈਂ ਸੋਚਿਆ ਇਹਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਹੈ, ਇਹੀ ਤਾਂ ਉਮਰ ਹੈ ਹੱਸਣ-ਖੇਡਣ ਦੀ।" ਸਤਿੰਦਰ ਦੀ ਸਹੇਲੀ ਨੇ ਕਿਹਾ, "ਵਾਹ ਸਤਿੰਦਰ, ਤੇਰੀ ਸੋਚ ਬਹੁਤ ਵਧੀਆ ਹੈ। ਤੂੰ ਤਾਂ ਆਪਣੀ ਨੂੰਹ ਨੂੰ ਬਹੁਤ ਆਜ਼ਾਦੀ ਦੇ ਰੱਖੀ ਹੈ।" ਫਿਰ ਸਤਿੰਦਰ ਨੇ ਆਪਣੀ ਸਹੇਲੀ ਨੂੰ ਕਿਹਾ, "ਤੇਰੀ ਬੇਟੀ ਕੀ ਕਰਦੀ ਹੈ ਅੱਜ-ਕੱਲ੍ਹ? ਉਸਦੇ ਲਈ ਕੋਈ ਰਿਸ਼ਤਾ ਆਇਆ ਜਾਂ ਨਹੀਂ?" "ਨਹੀਂ ਸਤਿੰਦਰ, ਉਹਦੇ ਲਈ ਕੋਈ ਰਿਸ਼ਤਾ ਨਹੀਂ ਆਇਆ।" ਸਤਿੰਦਰ ਨੇ ਕਿਹਾ ਕਿ ਮੇਰਾ ਛੋਟਾ ਪੁੱਤਰ ਵੀ ਕੈਨੇਡਾ ਤੋਂ ਕੁਝ ਦਿਨਾਂ ਲਈ ਇੰਡੀਆ ਆਉਣ ਵਾਲਾ ਹੈ। ਮੈਂ ਸੋਚ ਰਹੀ ਹਾਂ ਕਿ ਉਸਦੇ ਲਈ ਇੱਕ ਰਿਸ਼ਤਾ ਲੱਭ ਲਵਾਂ ਤੇ ਆਉਂਦੇ ਦਾ ਹੀ ਵਿਆਹ ਕਰ ਦੇਵਾਂ। ਮੇਰੇ ਪੁੱਤਰ ਲਈ ਤਾਂ ਕੁੜੀਆਂ ਦੀ ਲਾਈਨ ਲੱਗੀ ਹੈ, ਪਰ ਮੈਨੂੰ ਤਾਂ ਲੱਖਾਂ ਵਿੱਚੋਂ ਇੱਕੋ ਹੀ ਲੜਕੀ ਚਾਹੀਦੀ ਹੈ। ਮੇਰਾ ਪੁੱਤਰ ਕੈਨੇਡਾ ਵਿੱਚ ਬਹੁਤ ਵੱਡੀ ਨੌਕਰੀ ਕਰਦਾ ਹੈ। ਉਹ ਆਪਣੇ ਘਰਵਾਲੀ ਨੂੰ ਆਪਣੇ ਨਾਲ ਹੀ ਕੈਨੇਡਾ ਲੈ ਜਾਵੇਗਾ। ਪ੍ਰੋਗਰਾਮ ਖ਼ਤਮ ਹੋਣ ਤੋਂ ਬਾਅਦ ਜਦੋਂ ਸਤਿੰਦਰ, ਗੁਰਵਿੰਦਰ ਤੇ ਮਨਵੀਰ ਘਰ ਆ ਗਏ। ਗੁਰਵਿੰਦਰ ਕੱਪੜੇ ਬਦਲਣ ਲਈ ਆਪਣੇ ਕਮਰੇ ਵੱਲ ਆਉਣ ਲੱਗੀ ਤਾਂ ਸਤਿੰਦਰ ਨੇ ਕਿਹਾ, "ਮਹਾਰਾਣੀ! ਕਿੱਥੇ ਜਾ ਰਹੀ ਹੈਂ? ਇਹ ਗਹਿਣੇ ਤਾਂ ਵਾਪਸ ਦੇ ਦੇ। ਇਹ ਸੋਨੇ ਦੇ ਨੇ, ਐਸੀ-ਵੈਸੀ ਗੱਲ ਨਹੀਂ। ਐਨੀ ਮਹਿੰਗੀ ਚੀਜ਼ ਸੰਭਾਲ ਕੇ ਰੱਖਣਾ ਤੇਰੇ ਵੱਸ ਦੀ ਗੱਲ ਨਹੀਂ ਆ।" ਗੁਰਵਿੰਦਰ ਨੇ ਸਾਰੇ ਗਹਿਣੇ ਉਤਾਰ ਕੇ ਆਪਣੀ ਸੱਸ ਨੂੰ ਦੇ ਦਿੱਤੇ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਮਨਵੀਰ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਤੇ ਕਹਿਣ ਲੱਗਾ, "ਮਾਂ, ਗੁਰਵਿੰਦਰ ਕੁਝ ਦਿਨਾਂ ਲਈ ਪੇਕੇ ਜਾਣਾ ਚਾਹੁੰਦੀ ਹੈ।" ਤਾਂ ਸਤਿੰਦਰ ਚੀਕਦੀ ਹੋਈ ਕਹਿਣ ਲੱਗੀ, "ਪਾਗਲ ਹੋ ਗਿਆ ਤੂੰ? ਇਹ ਕੀ ਗੱਲ ਕਰ ਰਿਹਾਂ?" ਮਨਵੀਰ ਨੇ ਕਿਹਾ, "ਮਾਂ, ਮੈਂ ਵੀ ਉਸਨੂੰ ਮਨ੍ਹਾ ਕਰ ਦਿੱਤਾ ਹੈ, ਪਰ ਉਹ ਕਹਿ ਰਹੀ ਹੈ ਕਿ ਉਸਨੂੰ ਆਪਣੇ ਪੇਕੇ ਜਾ ਕੇ ਆਈ ਨੂੰ ਬਹੁਤ ਸਮਾਂ ਹੋ ਗਿਆ ਹੈ। ਜੇਕਰ ਉਹ ਆਪਣੇ ਪੇਕੇ ਜਾਵੇਗੀ ਤਾਂ ਸਾਡੀ ਸ਼ਿਕਾਇਤ ਕਰ ਦੇਵੇਗੀ। ਤੂੰ ਇਸ ਤਰ੍ਹਾਂ ਕਰ, ਉਸਦੇ ਨਾਲ ਜਾ, ਛੱਡ ਕੇ ਨਾ ਆਈਂ, ਬੱਸ ਮਿਲਾ ਕੇ ਵਾਪਸ ਲੈ ਆਈਂ।" "ਠੀਕ ਆ ਮਾਂ," ਮਨਵੀਰ ਨੇ ਕਿਹਾ। ਉਧਰ ਸਤਿੰਦਰ ਦੀ ਸਹੇਲੀ ਘਰ ਜਾ ਕੇ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਮੇਰੀ ਸਹੇਲੀ ਸਤਿੰਦਰ ਆਪਣੀ ਨੂੰਹ ਦਾ ਬਹੁਤ ਖਿਆਲ ਰੱਖਦੀ ਹੈ। ਉਸਨੇ ਆਪਣੀ ਨੂੰਹ ਨੂੰ ਧੀਆਂ ਵਾਂਗ ਰੱਖਿਆ ਹੋਇਆ ਹੈ। ਉਹ ਤਾਂ ਆਪਣੀ ਨੂੰਹ ਨੂੰ ਆਪਣੀਆਂ ਪਲਕਾਂ 'ਤੇ ਬਿਠਾ ਕੇ ਰੱਖਦੀ ਹੈ। ਸਤਿੰਦਰ ਦੀ ਸਹੇਲੀ ਦੇ ਘਰ ਵਾਲਾ ਕਹਿਣ ਲੱਗਿਆ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਇਹ ਦਿਖਾਵਾ ਵੀ ਹੋ ਸਕਦਾ ਹੈ। ਬਾਹਰ ਵਾਲਿਆਂ ਦੇ ਸਾਹਮਣੇ ਕੁਝ ਹੋਰ ਅਤੇ ਘਰ ਦੇ ਅੰਦਰ ਕੁਝ ਹੋਰ। ਸਤਿੰਦਰ ਦੀ ਸਹੇਲੀ ਨੇ ਕਿਹਾ, "ਨਹੀਂ, ਅਜਿਹਾ ਨਹੀਂ ਆ। ਇਸ ਦੁਨੀਆ ਵਿੱਚ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਆਪਣੀਆਂ ਘਰ ਦੀਆਂ ਨੂੰਹਾਂ ਦਾ ਬਹੁਤ ਖਿਆਲ ਰੱਖਦੇ ਨੇ।" ਸਤਿੰਦਰ ਦੀ ਸਹੇਲੀ ਦੇ ਘਰ ਵਾਲਾ ਕਹਿਣ ਲੱਗਿਆ, "ਅੱਛਾ, ਚੱਲ ਮੰਨ ਲਿਆ, ਪਰ ਤੂੰ ਉਸਦੀ ਇੰਨੀ ਤਾਰੀਫ਼ ਕਿਉਂ ਕਰ ਰਹੀ ਹੈਂ?" ਸਤਿੰਦਰ ਦੀ ਸਹੇਲੀ ਹੱਸਦੇ ਹੋਏ ਕਹਿਣ ਲੱਗੀ।
ਤੁਹਾਨੂੰ ਪਤਾ ਹੈ, ਉਸਦਾ ਛੋਟਾ ਪੁੱਤਰ ਕੈਨੇਡਾ ਵਿੱਚ ਸੈੱਟ ਹੈ ਅਤੇ ਉਹ ਆਪਣੇ ਪੁੱਤਰ ਲਈ ਕੁੜੀ ਲੱਭ ਰਹੀ ਹੈ। ਸਤਿੰਦਰ ਕਹਿ ਰਹੀ ਸੀ ਕਿ ਮੇਰਾ ਪੁੱਤਰ ਵਿਆਹ ਕਰਕੇ ਆਪਣੀ ਘਰਵਾਲੀ ਨੂੰ ਆਪਣੇ ਨਾਲ ਹੀ ਕੈਨੇਡਾ ਲੈ ਜਾਵੇਗਾ। ਮੈਂ ਸੋਚ ਰਹੀ ਹਾਂ ਕਿ ਆਪਣੀ ਧੀ ਦਾ ਰਿਸ਼ਤਾ ਸਤਿੰਦਰ ਦੇ ਛੋਟੇ ਮੁੰਡੇ ਨੂੰ ਨਾ ਕਰ ਦਈਏ। ਸਤਿੰਦਰ ਦੀ ਸਹੇਲੀ ਦੇ ਘਰ ਵਾਲੇ ਨੇ ਕਿਹਾ, ਗੱਲ ਤਾਂ ਤੇਰੀ ਠੀਕ ਆ, ਜੇਕਰ ਸਾਡੀ ਧੀ ਲਈ ਵਧੀਆ ਪਰਿਵਾਰ ਮਿਲਦਾ ਹੈ ਤਾਂ ਇਸ ਤੋਂ ਚੰਗੀ ਗੱਲ ਹੋਰ ਕੀ ਹੋ ਸਕਦੀ ਹੈ। ਉਧਰ ਗੁਰਵਿੰਦਰ ਮਨਵੀਰ ਨਾਲ ਆਪਣੇ ਪੇਕੇ ਘਰ ਜਾ ਕੇ ਵਾਪਸ ਆਈ ਤਾਂ ਸਤਿੰਦਰ ਆਉਂਦੀ ਨੂੰ ਹੀ ਕਹਿਣ ਲੱਗੀ, ਹੁਣ ਤਾਂ ਤੇਰੇ ਮਾਤਾ-ਪਿਤਾ ਦੇ ਕਲੇਜੇ ਠੰਢ ਪੈ ਗਈ ਹੋਵੇਗੀ। ਇਸ ਲਈ ਜੇ ਤੂੰ ਉੱਥੇ ਹੀ ਰਹਿਣਾ ਸੀ ਤਾਂ ਤੈਨੂੰ ਘਰ ਹੀ ਬਿਠਾ ਕੇ ਰੱਖਦੇ, ਵਿਆਹ ਕਰਨ ਦੀ ਕੀ ਲੋੜ ਸੀ। ਚੱਲ ਜਾ ਹੁਣ, ਜਲਦੀ ਨਾਲ ਮੇਰੇ ਲਈ ਖਾਣਾ ਬਣਾ। ਗੁਰਵਿੰਦਰ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਕੁਝ ਨਾ ਬੋਲੀ, ਚੁੱਪਚਾਪ ਰਸੋਈ ਵਿੱਚ ਖਾਣਾ ਬਣਾਉਣ ਲਈ ਚਲੀ ਗਈ। ਸਤਿੰਦਰ ਮਨਵੀਰ ਨੂੰ ਆਪਣੇ ਕਮਰੇ ਵਿੱਚ ਲੈ ਗਈ ਅਤੇ ਪੁੱਛਣ ਲੱਗੀ, ਤੂੰ ਗੁਰਵਿੰਦਰ ਨੂੰ ਆਪਣੇ ਮਾਤਾ-ਪਿਤਾ ਕੋਲ ਇਕੱਲੀ ਤਾਂ ਨਹੀਂ ਛੱਡਿਆ? ਤਾਂ ਮਨਵੀਰ ਨੇ ਕਿਹਾ, ਨਹੀਂ ਮਾਂ, ਮੈਂ ਤਾਂ ਉੱਥੋਂ ਇੱਕ ਸੈਕਿੰਡ ਲਈ ਵੀ ਪਾਸੇ ਨਹੀਂ ਹੋਇਆ। ਉਸਦੇ ਮਾਤਾ-ਪਿਤਾ ਉਸਨੂੰ ਉੱਥੇ ਛੱਡ ਕੇ ਜਾਣ ਲਈ ਕਹਿੰਦੇ ਸੀ, ਪਰ ਮੈਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਠੀਕ ਕੀਤਾ ਪੁੱਤਰ, ਨੂੰਹਾਂ ਨੂੰ ਜ਼ਿਆਦਾ ਢਿੱਲ ਨਹੀਂ ਦੇਣੀ ਚਾਹੀਦੀ, ਨਹੀਂ ਤਾਂ ਉਹ ਆਪ ਮੁਹਾਰੀਆਂ ਹੋ ਜਾਂਦੀਆਂ ਨੇ। ਗੁਰਵਿੰਦਰ ਖਾਣਾ ਬਣਾਉਂਦੇ ਹੋਏ ਸੋਚਾਂ ਵਿੱਚ ਡੁੱਬ ਗਈ। ਥੋੜ੍ਹੇ ਸਮੇਂ ਬਾਅਦ ਉਸਨੂੰ ਚੀਖਦੀ ਹੋਈ ਆਵਾਜ਼ ਸੁਣਾਈ ਦਿੱਤੀ, ਇਹ ਕਿਵੇਂ ਰੋਣੀ ਸੂਰਤ ਬਣਾ ਰੱਖੀ ਆ ਤੂੰ? ਇਸੇ ਕਰਕੇ ਮੈਂ ਤੈਨੂੰ ਤੇਰੇ ਪੇਕੇ ਨਹੀਂ ਜਾਣ ਦਿੰਦਾ। ਆਪਣੇ ਮਾਤਾ-ਪਿਤਾ ਨੂੰ ਮਿਲਣ ਤੋਂ ਬਾਅਦ ਤੇਰਾ ਦਿਮਾਗ ਖ਼ਰਾਬ ਹੋ ਜਾਂਦਾ। ਗੁਰਵਿੰਦਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਤੁਸੀਂ ਕਹਿ ਤਾਂ ਇਸ ਤਰ੍ਹਾਂ ਰਹੇ ਹੋ ਜਿਵੇਂ ਮੈਨੂੰ ਰੋਜ਼ ਹੀ ਪੇਕੇ ਮਿਲਾ ਕੇ ਲਿਆਉਂਦੇ ਹੋ। ਜਦੋਂ ਮੇਰੀ ਮਾਂ ਨੇ ਮੈਨੂੰ ਇੱਕ ਦੋ ਦਿਨ ਰੁਕਣ ਲਈ ਕਿਹਾ ਸੀ ਤਾਂ ਤੁਸੀਂ ਝੂਠ ਕਿਉਂ ਬੋਲਿਆ ਕਿ ਮਾਂ ਦੀ ਤਬੀਅਤ ਖ਼ਰਾਬ ਹੈ? ਮੰਮੀ ਜੀ ਮੇਰੇ ਮਾਤਾ-ਪਿਤਾ ਨੂੰ ਕਿੰਨਾ ਕੁਝ ਬੋਲ ਜਾਂਦੇ ਨੇ, ਮੈਨੂੰ ਬਹੁਤ ਬੁਰਾ ਲੱਗਦਾ ਹੈ। ਅੱਛਾ-ਅੱਛਾ, ਹੁਣ ਤੇਰੀ ਜ਼ੁਬਾਨ ਵੀ ਚੱਲਣ ਲੱਗ ਗਈ ਆ। ਕਹਿੰਦੇ ਹੋਏ ਮਨਵੀਰ ਬਿਨਾਂ ਕੁਝ ਸੋਚੇ-ਸਮਝੇ ਗੁਰਵਿੰਦਰ ਦੇ ਥੱਪੜ ਮਾਰ ਦਿੱਤਾ ਹੈ ਤੇ ਗੁਰਵਿੰਦਰ ਜ਼ਮੀਨ 'ਤੇ ਡਿੱਗ ਪਈ। ਮਨਵੀਰ ਨੇ ਕਿਹਾ, ਜੇਕਰ ਤੈਨੂੰ ਪੇਕੇ ਜਾਣ ਦਾ ਇੰਨਾ ਹੀ ਸ਼ੌਕ ਹੈ ਤਾਂ ਚਲੀ ਜਾ, ਪਰ ਵਾਪਸ ਆਉਣ ਦੀ ਕੋਈ ਲੋੜ ਨਹੀਂ। ਅਗਲੇ ਦਿਨ ਸਤਿੰਦਰ ਨੂੰ ਉਸਦੀ ਸਹੇਲੀ ਦਾ ਫੋਨ ਆਇਆ। ਸਤਿੰਦਰ ਨੇ ਖੁਸ਼ ਹੁੰਦੇ ਹੋਏ ਕਿਹਾ, ਵਾਹ, ਤੂੰ ਤਾਂ ਮੇਰੇ ਮੂੰਹ ਦੀ ਗੱਲ ਕਹਿ ਦਿੱਤੀ। ਮੈਂ ਤਾਂ ਕਦੋਂ ਦੀ ਚਾਹੁੰਦੀ ਸੀ ਕਿ ਸਾਡੀ ਦੋਸਤੀ ਰਿਸ਼ਤੇਦਾਰੀ ਵਿੱਚ ਬਦਲ ਜਾਵੇ। ਸਤਿੰਦਰ ਅਤੇ ਉਸਦੀ ਸਹੇਲੀ ਬਹੁਤ ਹੀ ਖੁਸ਼ ਸੀ। ਉਹਨਾਂ ਦੋਵਾਂ ਨੇ ਕੁੜੀ ਅਤੇ ਮੁੰਡੇ ਨੂੰ ਇੱਕ ਦੂਜੇ ਦੀ ਫੋਟੋ ਵਿਖਾ ਕੇ ਰਿਸ਼ਤਾ ਪੱਕਾ ਕਰ ਦਿੱਤਾ। ਹੁਣ ਬਸ ਸਤਿੰਦਰ ਨੂੰ ਆਪਣੇ ਪੁੱਤਰ ਦੇ ਇੰਡੀਆ ਆਉਣ ਦਾ ਇੰਤਜ਼ਾਰ ਸੀ। 15 ਕੁ ਦਿਨ ਉਡੀਕ ਕਰਨ ਤੋਂ ਬਾਅਦ ਉਸਦਾ ਪੁੱਤਰ ਇੰਡੀਆ ਆਇਆ। ਜਦੋਂ ਉਹ ਘਰ ਵਿੱਚ ਦਾਖਲ ਹੋਇਆ ਤਾਂ ਉਸਦੀ ਭਾਬੀ ਘਰ ਵਿੱਚ ਸਫਾਈ ਕਰ ਰਹੀ ਸੀ।
ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਸਤਿੰਦਰ ਵੀ ਆਪਣੇ ਪੁੱਤਰ ਨੂੰ ਵੇਖ ਕੇ ਬਹੁਤ ਖੁਸ਼ ਹੋਈ ਅਤੇ ਗੁਰਵਿੰਦਰ ਨੂੰ ਕਹਿਣ ਲੱਗੀ, "ਹੁਣ ਇੱਥੇ ਖੜ੍ਹੀ ਕੀ ਮੂੰਹ ਦੇਖਦੀ ਰਹੇਂਗੀ? ਜਾ, ਚਾਹ ਨਾਸ਼ਤਾ ਵੀ ਬਣਾਵੇਂਗੀ ਕਿ ਨਹੀਂ? ਤੇਰੇ ਮਾਤਾ-ਪਿਤਾ ਨੇ ਤੈਨੂੰ ਕੁਝ ਸਿਖਾ ਕੇ ਭੇਜਿਆ ਕਿ ਨਹੀਂ?" ਜਦੋਂ ਗੁਰਵਿੰਦਰ ਰਸੋਈ ਵਿੱਚ ਚਲੀ ਗਈ ਤਾਂ ਸਤਿੰਦਰ ਦਾ ਛੋਟਾ ਪੁੱਤਰ ਕਹਿਣ ਲੱਗਿਆ, "ਮਾਂ, ਛੋਟੀ ਜਿਹੀ ਗੱਲ ਉੱਤੇ ਹੀ ਤੁਸੀਂ ਤਾਂ ਭਾਬੀ ਨੂੰ ਇੰਨਾ ਕੁਝ ਝਿੜਕ ਦਿੱਤਾ।" ਸਤਿੰਦਰ ਕਹਿਣ ਲੱਗੀ, "ਤੂੰ ਨਹੀਂ ਜਾਣਦਾ ਇਸ ਨੂੰ, ਇਸ ਲਈ ਜ਼ਿਆਦਾ ਤਰਫਦਾਰੀ ਨਾ ਕਰ। ਚੱਲ ਹੁਣ ਮੂੰਹ ਹੱਥ ਧੋ ਕੇ ਫਰੈਸ਼ ਹੋ ਜਾ, ਤੈਨੂੰ ਭੁੱਖ ਲੱਗੀ ਹੋਵੇਗੀ।" ਜਦੋਂ ਗੁਰਵਿੰਦਰ ਚਾਹ ਨਾਸ਼ਤਾ ਲੈ ਕੇ ਆਪਣੇ ਦਿਓਰ ਦੇ ਕਮਰੇ ਵੱਲ ਜਾਣ ਲੱਗੀ ਤਾਂ ਅੰਦਰੋਂ ਆਉਂਦੀਆਂ ਆਵਾਜ਼ਾਂ ਨੇ ਉਸ ਨੂੰ ਰੋਕ ਦਿੱਤਾ। ਉਹ ਆਪਣੀ ਮਾਂ ਨੂੰ ਕਹਿ ਰਿਹਾ ਸੀ, "ਮਾਂ, ਤੂੰ ਕੁੜੀ ਵਾਲਿਆਂ ਨੂੰ ਇਹ ਦੱਸਣਾ ਸੀ ਕਿ ਹੁਣ ਮੇਰਾ ਵੀਜ਼ਾ ਕੈਂਸਲ ਹੋ ਚੁੱਕਿਆ ਹੈ।" ਤਾਂ ਸਤਿੰਦਰ ਗੁੱਸੇ ਨਾਲ ਕਹਿਣ ਲੱਗੀ ਕਿ ਤੂੰ ਪਾਗਲ ਹੋ ਗਿਆ ਹੈਂ? ਤੂੰ ਨਹੀਂ ਜਾਣਦਾ ਕਿ ਕੁੜੀ ਵਾਲੇ ਕਿੰਨੇ ਅਮੀਰ ਨੇ, ਉਹਨਾਂ ਦੀ ਸਿਰਫ਼ ਇੱਕ ਹੀ ਧੀ ਹੈ, ਸਾਰਾ ਬਿਜ਼ਨਸ ਤਾਂ ਤੂੰ ਹੀ ਸੰਭਾਲਣਾ ਹੈ। ਕੁੜੀ ਵਾਲਿਆਂ ਨੂੰ ਹਨੇਰੇ ਵਿੱਚ ਰੱਖਣਾ ਗਲਤ ਗੱਲ ਹੈ ਮਾਂ, ਜੇਕਰ ਉਹਨਾਂ ਨੂੰ ਵਿਆਹ ਤੋਂ ਬਾਅਦ ਸਭ ਪਤਾ ਲੱਗ ਗਿਆ ਤਾਂ? ਸਤਿੰਦਰ ਕਹਿਣ ਲੱਗੀ, "ਹੁਣ ਤੂੰ ਕੁਝ ਨਹੀਂ ਬੋਲੇਂਗਾ, ਜਿਵੇਂ ਮੈਂ ਕਹਿ ਰਹੀ ਹਾਂ ਬਸ ਉਵੇਂ ਹੀ ਕਰ। ਮੈਂ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਨੂੰ ਆਪਣੇ ਹੱਥੋਂ ਨਹੀਂ ਜਾਣ ਦੇਵਾਂਗੀ।" ਬਾਹਰ ਖੜ੍ਹੀ ਗੁਰਵਿੰਦਰ ਨੇ ਸਾਰੀਆਂ ਗੱਲਾਂ ਸੁਣ ਲਈਆਂ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੇ ਘਰ ਦੇ ਲੋਕ ਇੰਨੇ ਵੱਡੇ ਝੂਠ ਦੀ ਬੁਨਿਆਦ 'ਤੇ ਰਿਸ਼ਤਾ ਜੋੜ ਰਹੇ ਨੇ। ਦਿਨ ਬੀਤਦੇ ਗਏ, ਘਰ ਵਿੱਚ ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਚੱਲ ਰਹੀਆਂ ਸਨ। ਅੱਜ ਫਿਰ ਕੁੜੀ ਵਾਲੇ ਸਤਿੰਦਰ ਦੇ ਘਰ ਆ ਰਹੇ ਸੀ। ਕੰਮ ਦਾ ਸਾਰਾ ਬੋਝ ਗੁਰਵਿੰਦਰ ਉੱਪਰ ਹੀ ਸੀ। ਅੱਜ ਸਤਿੰਦਰ ਨੇ ਉਸ ਨੂੰ ਪਹਿਨਣ ਲਈ ਬਹੁਤ ਸੋਹਣਾ ਸੂਟ ਦਿੱਤਾ। ਉਹ ਨਹੀਂ ਚਾਹੁੰਦੀ ਸੀ ਕਿ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਗੁਰਵਿੰਦਰ ਦੀ ਵਜ੍ਹਾ ਨਾਲ ਰਿਸ਼ਤਾ ਟੁੱਟੇ। ਜਦੋਂ ਗੁਰਵਿੰਦਰ ਚਾਹ ਲੈ ਕੇ ਆਈ ਤਾਂ ਸਤਿੰਦਰ ਦੀ ਸਹੇਲੀ ਨੇ ਕਿਹਾ, "ਪੁੱਤਰ, ਤੂੰ ਹੀ ਕੰਮ ਕਰ ਰਹੀ ਹੈਂ, ਘਰ ਵਿੱਚ ਨੌਕਰਾਣੀ ਨਹੀਂ ਆ?" ਇਸ ਤੋਂ ਪਹਿਲਾਂ ਕਿ ਗੁਰਵਿੰਦਰ ਕੁਝ ਬੋਲਦੀ, ਸਤਿੰਦਰ ਨੇ ਗੱਲ ਨੂੰ ਬਚਾਉਂਦੇ ਹੋਏ ਕਿਹਾ, "ਕੰਮ ਵਾਲੀ ਸਾਰਾ ਕੰਮ ਕਰਕੇ ਗਈ ਹੈ, ਪਰ ਉਸ ਦੇ ਬੱਚੇ ਦੀ ਤਬੀਅਤ ਖ਼ਰਾਬ ਹੈ, ਇਸ ਲਈ ਮੈਂ ਉਸ ਨੂੰ ਛੁੱਟੀ ਦੇ ਦਿੱਤੀ। ਮੈਂ ਉਸ ਨੂੰ ਕਿਹਾ ਕਿ ਘਰ ਦਾ ਕੰਮ ਅਸੀਂ ਖੁਦ ਕਰ ਲਵਾਂਗੇ, ਪਰ ਗੁਰਵਿੰਦਰ ਮੈਨੂੰ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ।" ਮਨਵੀਰ ਵੀ ਝੂਠਾ-ਮੂਠਾ ਮੁਸਕਰਾਉਂਦਾ ਹੋਇਆ ਗੁਰਵਿੰਦਰ ਨੂੰ ਕਹਿਣ ਲੱਗਿਆ, "ਗੁਰਵਿੰਦਰ, ਆ ਮੇਰੇ ਕੋਲ ਬੈਠ, ਹਮੇਸ਼ਾ ਕੰਮ ਵਿੱਚ ਹੀ ਲੱਗੀ ਰਹਿਨੀ ਆਂ, ਥੋੜ੍ਹਾ ਬਹੁਤ ਆਰਾਮ ਵੀ ਕਰ ਲਿਆ ਕਰ।" ਸਤਿੰਦਰ ਦੀ ਸਹੇਲੀ ਖੁਸ਼ ਹੋ ਕੇ ਕਹਿਣ ਲੱਗੀ, "ਮੈਨੂੰ ਆਪਣੀ ਧੀ ਲਈ ਅਜਿਹੇ ਘਰ ਦਾ ਰਿਸ਼ਤਾ ਹੀ ਚਾਹੀਦਾ ਸੀ। ਮੈਂ ਤੁਹਾਡਾ ਗੁਰਵਿੰਦਰ ਲਈ ਪਿਆਰ ਅਤੇ ਆਪਣਾਪਣ ਵੇਖ ਕੇ ਹੀ ਇਸ ਰਿਸ਼ਤੇ ਲਈ ਹਾਂ ਕੀਤੀ ਹੈ।"
ਫਿਰ ਕੁੜੀ ਦਾ ਪਿਓ ਪੁੱਛਣ ਲੱਗਿਆ, "ਬੇਟਾ, ਸਾਡੀ ਧੀ ਤੇਰੇ ਨਾਲ ਕੈਨੇਡਾ ਹੀ ਜਾਵੇਗੀ। ਸਾਰੇ ਕਾਗਜ਼ਾਤ ਟਾਈਮ ਸਿਰ ਤਿਆਰ ਕਰਵਾ ਲਵੀਂ।" ਸਤਿੰਦਰ ਆਪਣੇ ਪੁੱਤਰ ਦੇ ਬੋਲਣ ਤੋਂ ਪਹਿਲਾਂ ਹੀ ਗੱਲ ਸੰਭਾਲਦੀ ਹੋਈ ਕਹਿਣ ਲੱਗੀ, "ਭਾਈ ਸਾਹਬ, ਕਾਗਜ਼ ਤਾਂ ਕੁਝ ਦਿਨਾਂ ਵਿੱਚ ਹੀ ਤਿਆਰ ਹੋ ਜਾਣਗੇ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਵੀ ਲੋੜ ਨਹੀਂ ਆ।" ਸਤਿੰਦਰ ਝੂਠ 'ਤੇ ਝੂਠ ਬੋਲ ਰਹੀ ਸੀ। ਗੁਰਵਿੰਦਰ ਇਹ ਸਭ ਕੁਝ ਵੇਖ ਕੇ ਬਹੁਤ ਹੈਰਾਨ ਸੀ। ਉਸਦੇ ਅੰਦਰ ਜਵਾਲਾਮੁਖੀ ਭਖ ਰਿਹਾ ਸੀ। ਉਹ ਜਾਣਦੀ ਸੀ ਕਿ ਜੇਕਰ ਉਹ ਸਿੱਧੇ ਤਰੀਕੇ ਨਾਲ ਕਹੇਗੀ ਤਾਂ ਕਿਸੇ ਨੇ ਉਸਦੀ ਗੱਲ 'ਤੇ ਯਕੀਨ ਨਹੀਂ ਕਰਨਾ। ਹੁਣ ਉਸਨੇ ਤੈਅ ਕਰ ਲਿਆ ਸੀ ਕਿ ਉਹ ਇਸ ਖੇਡ ਨੂੰ ਜਲਦੀ ਹੀ ਖ਼ਤਮ ਕਰ ਦੇਵੇਗੀ। ਉਸਦੀ ਨਿਗਾਹ ਮੇਜ਼ ਉੱਪਰ ਰੱਖੀ ਹੋਈ ਕੁੜੀ ਵਾਲਿਆਂ ਦੀ ਗੱਡੀ ਦੀ ਚਾਬੀ 'ਤੇ ਪਈ। ਉਸਨੇ ਗਲਾਸ ਚੁੱਕਣ ਦੇ ਨਾਲ-ਨਾਲ ਉਹ ਚਾਬੀ ਵੀ ਚੁੱਕ ਲਈ ਅਤੇ ਰਸੋਈ ਵਿੱਚ ਆ ਗਈ। ਗੁਰਵਿੰਦਰ ਦਾ ਦਿਓਰ ਉਸੇ ਵੇਲੇ ਘਰ ਤੋਂ ਬਾਹਰ ਕਿਸੇ ਕੰਮ ਲਈ ਗਿਆ। ਸਤਿੰਦਰ ਦੀ ਸਹੇਲੀ ਨੇ ਕਿਹਾ, "ਠੀਕ ਆ ਸਤਿੰਦਰ, ਹੁਣ ਵਿਆਹ ਵਾਲੇ ਦਿਨ ਮੁਲਾਕਾਤ ਹੋਵੇਗੀ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ।" ਉਹ ਉੱਥੋਂ ਉੱਠ ਕੇ ਆਪਣੀ ਗੱਡੀ ਕੋਲ ਚਲੇ ਗਏ। ਜਦੋਂ ਉੱਥੇ ਜਾ ਕੇ ਕੁੜੀ ਦੇ ਪਿਤਾ ਨੇ ਆਪਣੀ ਚਾਬੀ ਕੱਢਣ ਲਈ ਜੇਬ ਵਿੱਚ ਹੱਥ ਪਾਇਆ ਤਾਂ ਉਹ ਹੈਰਾਨ ਰਹਿ ਗਿਆ ਤੇ ਕਹਿਣ ਲੱਗਿਆ ਕਿ ਗੱਡੀ ਦੀ ਚਾਬੀ ਕਿੱਥੇ ਹੈ? ਫਿਰ ਉਸਨੇ ਪੈਂਟ ਅਤੇ ਸ਼ਰਟ ਦੀਆਂ ਜੇਬਾਂ ਫਰੋਲੀਆਂ, ਪਰ ਉਸਨੂੰ ਚਾਬੀ ਨਾ ਮਿਲੀ। "ਮੈਨੂੰ ਲੱਗਦਾ ਹੈ ਚਾਬੀ ਘਰ ਅੰਦਰ ਹੀ ਰਹਿ ਗਈ ਆ, ਚਲੋ ਲੈ ਕੇ ਆਉਂਦੇ ਹਾਂ।" ਉਹ ਚਾਬੀ ਲੈਣ ਵਾਪਸ ਉੱਥੇ ਆਏ। ਗੁਰਵਿੰਦਰ ਨੇ ਆਪਣੀ ਸੱਸ ਅਤੇ ਘਰਵਾਲੇ ਨੂੰ ਕਿਹਾ ਕਿ ਮੈਂ ਤੁਹਾਡੇ ਇਸ ਝੂਠ ਦਾ ਹਿੱਸਾ ਨਹੀਂ ਬਣਾਂਗੀ, ਮੈਂ ਕੁੜੀ ਵਾਲਿਆਂ ਨੂੰ ਸਭ ਸੱਚ ਦੱਸ ਦੇਵਾਂਗੀ। ਸਤਿੰਦਰ ਗੁੱਸੇ ਹੁੰਦੀ ਹੋਈ ਕਹਿਣ ਲੱਗੀ, "ਤੂੰ ਇਹ ਕੀ ਬਕਵਾਸ ਕਰ ਰਹੀ ਹੈਂ? ਤੂੰ ਅਜਿਹਾ ਕੀ ਕਰੇਂਗੀ? ਤੇਰੀ ਇੰਨੀ ਹਿੰਮਤ?" ਗੁਰਵਿੰਦਰ ਬਿਨਾਂ ਡਰੇ ਉਹਨਾਂ ਵੱਲ ਵੇਖ ਰਹੀ ਸੀ। ਮਨਵੀਰ ਨੇ ਜਦੋਂ ਗੁਰਵਿੰਦਰ ਦੇ ਮਾਰਨ ਲਈ ਹੱਥ ਉਠਾਇਆ ਤਾਂ ਉਸਨੇ ਕਿਹਾ, "ਜਿੰਨਾ ਮਰਜ਼ੀ ਮਾਰ ਲਓ, ਪਰ ਹੁਣ ਮੈਂ ਚੁੱਪ ਨਹੀਂ ਰਹਾਂਗੀ। ਤੁਸੀਂ ਮੈਨੂੰ ਬਹੁਤ ਤੰਗ ਕੀਤਾ ਹੈ। ਮੈਂ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦੇਵਾਂਗੀ। ਮੈਂ ਆਂਟੀ ਜੀ ਨੂੰ ਦੱਸ ਦੇਵਾਂਗੀ ਕਿ ਇਹ ਸਭ ਧੋਖਾ ਹੈ। ਮੈਂ ਉਹਨਾਂ ਨੂੰ ਇਹ ਵੀ ਦੱਸ ਦੇਵਾਂਗੀ ਕਿ ਹੁਣ ਛੋਟਾ ਕੈਨੇਡਾ ਵਾਪਸ ਨਹੀਂ ਜਾ ਰਿਹਾ। ਤੁਸੀਂ ਜੋ ਵੀ ਸਲੂਕ ਮੇਰੇ ਨਾਲ ਕਰਦੇ ਹੋ, ਮੈਂ ਉਹ ਸਾਰਾ ਕੁਝ ਦੱਸ ਦੇਵਾਂਗੀ।" ਮਨਵੀਰ ਨੇ ਉਸਦੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ ਤੇ ਕਿਹਾ, "ਬਕਵਾਸ ਬੰਦ ਕਰ, ਤੂੰ ਕੀ ਦੱਸੇਂਗੀ ਅਤੇ ਕਿਸਨੂੰ ਦੱਸੇਂਗੀ?" ਸਤਿੰਦਰ ਕਹਿਣ ਲੱਗੀ, "ਇਸ ਲਈ ਕਹਿੰਦੀ ਹਾਂ, ਇਸਨੂੰ ਆਪਣੇ ਕਾਬੂ ਵਿੱਚ ਰੱਖ, ਵੇਖ ਕਿਵੇਂ ਜ਼ਬਾਨ ਚਲਾਉਂਦੀ ਹੈ।" ਮਨਵੀਰ ਨੇ ਉਸਨੂੰ ਵਾਲਾਂ ਤੋਂ ਫੜਿਆ ਤੇ ਕਹਿਣ ਲੱਗਿਆ, "ਜੇਕਰ ਤੂੰ ਕਿਸੇ ਨੂੰ ਕੁਝ ਦੱਸਿਆ ਤਾਂ ਤੇਰੀ ਜ਼ਬਾਨ ਬੰਦ ਕਰ ਦੇਵਾਂਗਾ।" ਕੁੜੀ ਵਾਲੇ ਇਹ ਸਭ ਵੇਖ ਕੇ ਹੱਕੇ-ਬੱਕੇ ਰਹਿ ਗਏ। ਜਦੋਂ ਸਤਿੰਦਰ ਅਤੇ ਮਨਵੀਰ ਨੇ ਉਹਨਾਂ ਨੂੰ ਉੱਥੇ ਖੜ੍ਹੇ ਵੇਖਿਆ ਤਾਂ ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ। ਕੁੜੀ ਦੇ ਪਿਤਾ ਨੇ ਕਿਹਾ, "ਇਹ ਸਭ ਕੀ ਚੱਲ ਰਿਹਾ ਹੈ ਇਸ ਘਰ ਵਿੱਚ? ਸਾਡੀ ਧੀ ਨੂੰ ਫਸਾਉਣ ਦੀ ਸਾਜ਼ਿਸ਼ ਹੋ ਰਹੀ ਸੀ?"
ਵਾਹ-ਵਾਹ, ਬਹੁਤ ਵਧੀਆ ਖੇਡ ਖੇਡਿਆ ਹੈ ਤੁਸੀਂ। ਅਸੀਂ ਤਾਂ ਜਾਲ ਵਿੱਚ ਫਸ ਹੀ ਚੁੱਕੇ ਸੀ। ਅਸੀਂ ਤਾਂ ਆਪਣੇ ਹੀ ਹੱਥੀਂ ਆਪਣੀ ਧੀ ਦਾ ਗਲਾ ਘੁੱਟਣ ਜਾ ਰਹੇ ਸੀ।" ਸਤਿੰਦਰ ਕਹਿਣ ਲੱਗੀ, "ਨਹੀਂ ਨਹੀਂ ਭਾਈ ਸਾਹਬ, ਤੁਸੀਂ ਗਲਤ ਸਮਝ ਰਹੇ ਹੋ। ਇਹ ਲੜਕੀ ਝੂਠ ਬੋਲ ਰਹੀ ਹੈ।" ਪਰ ਹੁਣ ਤਾਂ ਬਹੁਤ ਦੇਰ ਹੋ ਚੁੱਕੀ ਸੀ। ਸਤਿੰਦਰ ਦੀ ਸਹੇਲੀ ਗੁਰਵਿੰਦਰ ਦੀ ਹਾਲਤ ਵੇਖ ਕੇ ਕਿਹਾ, "ਹਾਏ ਰੱਬਾ, ਇਸ ਵਿਚਾਰੀ ਦਾ ਕੀ ਹਾਲ ਬਣਾ ਦਿੱਤਾ ਤੁਸੀਂ।" ਉਸੇ ਵਕਤ ਉਹ ਰਿਸ਼ਤਾ ਤੋੜ ਕੇ ਉੱਥੋਂ ਜਾਣ ਲੱਗੇ ਤੇ ਗੁਰਵਿੰਦਰ ਨੂੰ ਵੀ ਆਪਣੇ ਨਾਲ ਲੈ ਗਏ। ਸਤਿੰਦਰ ਦੀ ਸਹੇਲੀ ਨੇ ਕਿਹਾ, "ਬੇਟਾ, ਅਸੀਂ ਤੈਨੂੰ ਇਸ ਨਰਕ ਵਿੱਚ ਨਹੀਂ ਛੱਡ ਕੇ ਜਾਵਾਂਗੇ, ਤੂੰ ਸਾਡੇ ਨਾਲ ਚੱਲ।" ਉਹ ਗੁਰਵਿੰਦਰ ਨੂੰ ਲੈ ਕੇ ਪੁਲਿਸ ਸਟੇਸ਼ਨ ਗਏ ਅਤੇ ਕੁੱਟਮਾਰ ਕਰਨ ਕਰਕੇ ਜੋ ਨਿਸ਼ਾਨ ਉਸਦੇ ਪਏ ਹੋਏ ਸੀ, ਉਹ ਪੁਲਿਸ ਵਾਲਿਆਂ ਨੂੰ ਦਿਖਾ ਕੇ ਘਰੇਲੂ ਹਿੰਸਾ ਦਾ ਮਾਮਲਾ ਦਰਜ ਕਰਵਾ ਦਿੱਤਾ। ਪੁਲਿਸ ਵਾਲਿਆਂ ਨੇ ਆ ਕੇ ਸਤਿੰਦਰ ਅਤੇ ਮਨਵੀਰ ਨੂੰ ਗ੍ਰਿਫਤਾਰ ਕਰ ਲਿਆ। ਗੁਰਵਿੰਦਰ ਇੱਕ ਪੜ੍ਹੀ ਲਿਖੀ ਕੁੜੀ ਸੀ। ਉਸਨੇ ਆਪਣੀ ਨੌਕਰੀ ਦੁਬਾਰਾ ਸ਼ੁਰੂ ਕੀਤੀ, ਜੋ ਉਸਦੀ ਸੱਸ ਨੇ ਇਹ ਕਹਿ ਕੇ ਛੁਡਵਾ ਦਿੱਤੀ ਸੀ ਕਿ ਹੁਣ ਤੂੰ ਸਿਰਫ ਘਰ ਦੇ ਕੰਮ ਹੀ ਕਰਨੇ ਨੇ। ਹੁਣ ਗੁਰਵਿੰਦਰ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਬਲਕਿ ਬਹੁਤ ਸਾਰੇ ਸੁਪਨੇ ਸਨ, ਜਿਨ੍ਹਾਂ ਨੂੰ ਉਹ ਪੂਰਾ ਕਰਨਾ ਚਾਹੁੰਦੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।